ਬਰਸਾਤ ਤੇ ਹੜ੍ਹ ਕਾਰਨ ਸੜਕਾਂ ਹੜ੍ਹ ਗਈਆਂ ਨੇ। ਮਦਦ ਲਈ ਪਿੰਡ ਦੇ ਲੋਕ ਖੁਦ ਅੱਗੇ ਆ ਰਹੇ ਨੇ। ਵੇਖੋ ਕਿਵੇਂ ਪਿੰਡ ਦੇ ਨੌਜਵਾਨਾਂ ਨੇ ਆਪਣੇ ਹੀ ਪੱਧਰ ਤੇ ਪਿੰਡ ਦੀਆਂ ਸੜਕਾਂ ਦੀ ਮੁਰੰਮਤ ਸ਼ੁਰੂ ਕਰ ਦਿੱਤੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਤੇ ਪ੍ਰਸ਼ਾਸਨ ਨੇ ਵਾਅਦਾ ਕੀਤਾ ਹੈ ਕਿ ਜਦੋਂ ਬਾਰਿਸ਼ ਰੁਕੇਗੀ ਤਦੋਂ ਤੁਰੰਤ ਸੜਕਾਂ ਬਣਵਾਈਆਂ ਜਾਣਗੀਆਂ, ਲੇਕਿਨ ਤਦ ਤੱਕ ਉਡੀਕ ਕਰਨ ਦਾ ਕੀ ਫਾਇਦਾ। ਹਿਮਾਚਲ, ਉੱਤਰਾਖੰਡ ਤੇ ਜੰਮੂ ਵਰਗੇ ਪਹਾੜੀ ਇਲਾਕਿਆਂ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਤੇ ਬੱਦਲ ਫਟਣ ਕਾਰਨ ਮੈਦਾਨੀ ਇਲਾਕਿਆਂ ਵਿੱਚ ਲਗਾਤਾਰ ਪਾਣੀ ਵੱਧ ਰਿਹਾ ਹੈ, ਕਿਉਂਕਿ ਪੰਜਾਬ ਦੇ ਵੱਡੇ ਮੈਦਾਨੀ ਇਲਾਕਿਆਂ ਵਿੱਚ ਪਾਣੀ ਭਰ ਗਿਆ ਹੈ। ਇਸ ਕਰਕੇ ਲੋਕ ਬੇਰੁਜ਼ਗਾਰ ਹੋ ਰਹੇ ਨੇ। ਨਾਲ ਹੀ ਹੜ੍ਹ ਕਾਰਨ ਪਿੰਡ ਦੀਆਂ ਸੜਕਾਂ ਦੇ ਹਾਲਾਤ ਵੀ ਬੇਹੱਦ ਖਰਾਬ ਹੁੰਦੇ ਜਾ ਰਹੇ ਨੇ। ਇਹ ਨਜ਼ਾਰਾ ਹੈ ਹੁਸ਼ਿਆਰਪੁਰ ਦੇ ਇੱਕ ਪਿੰਡ ਦਾ, ਜਿੱਥੇ ਲੋਕ ਆਪ ਅੱਗੇ ਆ ਕੇ ਮੁਰੰਮਤ ਵਿੱਚ ਜੁਟ ਗਏ ਨੇ। ਜ਼ਰਾ ਵੇਖੋ ਪੰਜਾਬੀਆਂ ਦਾ ਜਜ਼ਬਾ।
ਨੌਜਵਾਨਾਂ ਦੇ ਬਾਰੇ।
ਸਰ, ਵਧੀਆ ਕੰਮ ਕਰ ਰਹੇ ਆ। ਨੌਜਵਾਨ ਦੀ ਪੀੜ੍ਹੀ ਵਧੀਆ ਕੰਮ ਕਰ ਰਹੀ ਆ। ਹਾਂ, ਇਹਨਾਂ ਲੋਕਾਂ ਵੱਲ ਦੇਖ ਕੇ, ਮੁੰਡਿਆਂ ਵੱਲ ਦੇਖ ਕੇ ਲੋਕਾਂ ਨੂੰ, ਹੋਰਾਂ ਨੂੰ ਉਤਸ਼ਾਹ ਹੋਣਾ ਚਾਹੀਦਾ ਇਸ ਬਾਰੇ ਕਿ ਜਿੱਦਾਂ ਆਲੇ ਦੁਆਲੇ ਏਰੀਆ ਦੇ ਵਿੱਚ ਹੜ੍ਹ ਵਗੈਰਾ ਆਏ ਹੋਏ ਆ, ਜਿੱਦਾਂ ਲੋਕੀ ਇਸ ਵੇਲੇ ਘਰ ਕੋਈ ਨਹੀਂ ਬੈਠਾ, ਕੋਈ ਕੋਈ ਨਾ ਕੋਈ ਕੰਮ ਵਿਚਾਰਾ, ਕੋਈ ਨਾ ਕੋਈ ਸੇਵਾ, ਕੋਈ ਯੋਗ ਨਿਭਾ ਰਿਹਾ।
ਜੀ ਜੀ ਜੀ
ਇਸੇ ਤਰ੍ਹਾਂ ਇਹ ਬੱਚੇ ਆ, ਦੇਖੋ ਬਾਰਿਸ਼ ਦੇ ਟਾਈਮ ਦੇ ਵਿੱਚ ਲੱਗੇ ਹੋਏ ਨੇ ਕਿ ਸਾਨੂੰ ਵੀ ਨਾਲ ਇਹਨਾਂ ਦੇ ਹਮਦਰਦ ਕਰਕੇ ਕੋਈ ਵੀ ਨਾ ਕੋਈ ਇਹਨਾਂ ਨੂੰ ਜੋ ਬਣਦੀ, ਜਿੱਦਾਂ ਮਤਲਬ ਕਿ ਕੋਈ ਵੀ ਸਹਾਇਤਾ ਇਹਨਾਂ ਨਾਲ ਕਰਾਉਣੀ ਚਾਹੀਦੀ ਹੈ।
ਜੀ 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 ਠੀਕ ਹੈ ਜੀ। ਮੰਗ ਅਪੀਲ ਸਰਕਾਰ ਤੋਂ ਕੀ ਕਰਦੇ ਪ੍ਰਸ਼ਾਸਨ?
ਮੰਗ ਅਪੀਲ ਸਰ ਸਾਡੀ ਕੋਈ ਨਹੀਂ ਕਿ ਸੜਕਾਂ ਦਾ ਸੁਧਾਰ ਹੋਣਾ ਚਾਹੀਦਾ ਜੀ, ਬੱਚਿਆਂ ਦਾ ਬਚਾਅ ਹੋਵੇ, ਨਿਆਣੇ ਕਾਲਜ ਸਕੂਲੇ ਜਾਂਦੇ ਆ, ਐਜੂਕੇਸ਼ਨ ਖਰਾਬ ਹੁੰਦੀ ਹੈ ਇਹਦੇ ਨਾਲ।
ਠੀਕ ਹੈ ਜੀ।
ਅਤੇ ਇਹਦੇ ਕਾਰਨ ਜਿੱਦਾਂ ਰੋਡ ਟੁੱਟੇ ਪਏ ਨੂੰ ਰੋਡ ਨੂੰ ਮਤਲਬ ਕਿ ਸੁਧਾਰ ਕੀਤਾ ਜਾਵੇ, ਸਾਡੀ ਜਲਦੀ ਬਣਨੇ ਚਾਹੀਦੇ।
ਜਲਦੀ ਬਣਨੇ ਚਾਹੀਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਭਾਈ ਮਣੀ ਮੇਰਾ ਨਾਮ ਆ।
ਠੀਕ ਹੈ ਜੀ, ਇਸੇ ਪਿੰਡ ਦੇ ਵਸਨੀਕ ਹੈ ਜੀ?
ਹਾਂਜੀ ਭਾਜੀ, ਪਿੰਡ ਕੋਟਲਾ ਗੌਂਸਪੁਰ।
ਠੀਕ ਹੈ ਜੀ। ਅੱਜ ਇਹ ਕੀ ਤੁਸੀਂ ਉਪਰਾਲਾ ਕਰ ਰਹੇ ਹੈਗੇ ਆ ਜੀ?
ਭਾਜੀ ਅਸੀਂ ਅੱਜ ਆਪਣੀ ਇੱਕ ਸੁਸਾਇਟੀ ਆ, ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਸਾਡੀ ਰਜਿਸਟਰਡ ਆ, ਉਹਦੇ ਵਿੱਚ ਹੀ ਅਸੀਂ ਇਕੱਠੇ ਹੋ ਕੇ ਨੌਜਵਾਨ ਐਤਵਾਰ ਦੇ ਐਤਵਾਰ ਮੁੰਡੇ, ਇਹ ਜਿਹੜਾ ਲਾਂਘਾ ਹੈਗਾ ਥੱਥਲਾਂ, ਭੂਰ ਸ਼ੇਰਪੁਰ, ਬਸੀ ਗੁਲਾਮ ਹੁਸੈਨ, ਸਾਰਿਆਂ ਨੂੰ ਜਾਂਦਾ ਕਿ ਬਸੀ ਗੁਲਾਮ ਹੁਸੈਨ ਦਾ ਨਾਤਾ ਸ਼ਹਿਰ ਨਾਲੋਂ ਪਹਿਲਾਂ ਹੀ ਟੁੱਟ ਚੁੱਕਾ, ਉਹਨਾਂ ਨੂੰ ਰਸਤਾ ਇਹੀ ਲੱਗਦਾ ਸਾਰੇ ਪਿੰਡਾਂ ਨੂੰ, ਹੁਣ ਇੱਥੋਂ ਹੀ ਲੰਘ ਕੇ ਜਾ ਰਹੇ ਆ।
ਜੀ ਜੀ। ਹੂੰ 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 ਹੂੰ
ਪ੍ਰਸ਼ਾਸਨ ਨੇ ਕੀਤੀ ਆ ਮੰਗ ਕਿ ਜਲਦੀ ਤੋਂ ਜਲਦੀ ਅਸੀਂ ਉਹ ਰਸਤਾ ਵੀ ਬਣਾਵਾਂਗੇ, ਪ੍ਰਸ਼ਾਸਨ ਜੋ ਕਰ ਰਿਹਾ।
ਹੂੰ
ਅਸੀਂ ਜੋ ਮੁੰਡੇ ਇਕੱਠੇ ਹੋ ਕੇ ਪਿੰਡ ਦੇ, ਉਹ ਆਪਣਾ ਇੱਥੇ ਅਸੀਂ ਜੋ ਵੀ ਰੋੜੀ ਵਗੈਰਾ ਲਿਆ ਕੇ ਜਿੱਥੇ ਪਈ ਆ ਕਚਰਾ ਵਗੈਰਾ ਇਕੱਠਾ ਕਰਕੇ ਅਸੀਂ ਇੱਥੇ ਪਾ ਰਹੇ ਹਾਂ, ਟੋਇਆਂ ਨੂੰ ਪੂਰਾ ਕਰ ਰਹੇ ਹਾਂ ਤੇ ਆਲੇ ਦੁਆਲੇ ਸਰਪੰਚਾਂ ਪਿੰਡਾਂ ਦਾ ਸਾਨੂੰ ਸਹਿਯੋਗ ਵੀ ਮਿਲ ਰਿਹਾ, ਵਧੀਆ ਹੁੰਗਾਰਾ ਮਿਲ ਰਿਹਾ ਕਿ ਤੁਸੀਂ ਵਧੀਆ ਕੰਮ ਕਰ ਰਹੇ ਹੋ।
ਹੂੰ ਹੂੰ ਹੂੰ।
ਇੱਦਾਂ ਅਸੀਂ ਰਲ ਮਿਲ ਕੇ ਜਿੰਨੇ ਵੀ ਨੌਜਵਾਨ ਆ ਇਕੱਠੇ ਹੋ ਕੇ ਅਸੀਂ ਕਰ ਰਹੇ ਹਾਂ ਬੱਚੇ।
ਅੱਛਾ, ਪਿੰਡ ਵਾਸੀਆਂ ਵੱਲੋਂ ਅਸੀਂ ਦੇਖਿਆ ਹੱਲਾਸ਼ੇਰੀ ਵੀ ਮਿਲਦੀ, ਕੋਈ ਚਾਹ ਲੈ ਕੇ ਆ ਰਿਹਾ, ਕੋਈ ਪਾਣੀ ਲੈ ਕੇ ਆ ਰਿਹਾ।
ਹਾਂਜੀ ਹਾਂਜੀ ਭਾਜੀ, ਪਿੰਡ ਵਾਸੀ ਸਾਰੇ ਆਪਣੇ ਨਾਲ ਆ, ਸੰਯੋਗ ਆ।
ਪਿੰਡ ਵਾਸੀਆਂ ਦਾ ਚੰਗਾ ਭਰਵਾਂ ਹੁੰਗਾਰਾ ਮਿਲਦਾ ਪਿਆ।
ਦੇਖ ਲਓ ਤੁਸੀਂ ਦੇਖ ਸਕਦੇ ਹੋ ਜਿੰਨੇ ਮੁੰਡੇ ਆਪਣੇ ਨੌਜਵਾਨ ਸਾਰੇ ਆ, ਇਹ ਨਸ਼ਿਆਂ ਤੋਂ ਵੀ ਦੂਰ ਆ, ਚਲੋ ਵੀ ਆਪਣਾ ਕੰਮ ਵੀ ਕਰਦੇ ਆ। ਜਿੰਨਾ ਐਤਵਾਰ ਦੀ ਇਹਨਾਂ ਨੂੰ ਛੁੱਟੀ ਹੁੰਦੀ ਆ, ਇਹ ਐਤਵਾਰ ਆਪ ਹੀ ਮੇਰੇ ਕੋਲ ਆ ਜਾਂਦੇ ਕਿ ਚਲੋ ਭਾਜੀ ਆਪਾਂ ਕੁਛ ਨਾ ਕੁਛ ਅੱਜ ਕਰੀਏ, ਸਫਾਈ ਕਰੀਏ ਪਿੰਡ ਦਾ, ਕੁਛ ਵੀ ਅਸੀਂ ਕਰੀਏ।
ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਹੁਣ ਜਿਹੜੇ ਵੱਡੇ ਪੱਥਰ ਤੁਸੀਂ ਲਿਆ ਰਹੇ ਹੋ, ਫਿਰ ਇਹਦੇ ਨਾਲ ਲਾਂਘਾ ਥੋੜ੍ਹਾ ਜਿਹਾ ਮੁਸ਼ਕਲ ਨਹੀਂ ਹੋ ਜਾਏਗਾ? ਇਹਦੇ ਨਾਲ ਫਿਰ ਇਹਦਾ ਕੀ ਹੱਲ ਕਰ ਰਹੇ ਹੋ ਉਹਨਾਂ ਨੂੰ ਤੋਂ?
ਭਾਜੀ ਅਸੀਂ ਇਹਨੂੰ ਕੁੱਟ ਰਹੇ ਹਾਂ, ਅਸੀਂ ਥੋੜ ਰਹੇ ਹਾਂ ਇਹਨੂੰ ਹੈਂਬਰ ਲੈ ਕੇ ਤੋੜਾਂਗੇ ਹੀ।
ਅੱਛਾ ਜੀ, ਤੋੜ ਰਹੇ ਹੋ। ਠੀਕ ਹੈ ਜੀ, ਠੀਕ ਹੈ ਜੀ,
ਚਲੋ ਜੇ ਸਾਡਾ ਕੋਈ ਸੰਯੋਗ ਹੋ ਸਕਿਆ ਅਸੀਂ ਇਹਦੇ ਉੱਤੇ ਕੇਰੀ,
ਠੀਕ ਹੈ। ਯਾਨੀ ਹੁਣ ਤੁਸੀਂ ਪਹਿਲਾਂ ਪੱਥਰ ਇੱਥੇ ਮਲਬਾ ਸੁੱਟ ਕੇ ਫਿਰ ਉਹਨੂੰ ਬਾਰੀਕ ਕੁੱਟ ਕੇ ਲੰਘਣ ਜੋਗਾ ਰਸਤਾ ਬਣਾ ਰਹੇ ਹੋ।
ਹਾਂਜੀ, ਲੰਘਣ ਜੋਗਾ ਭਾਈ ਰਸਤਾ ਬਣਾ ਰਹੇ, ਕਿਉਂਕਿ ਇੱਥੇ ਆਉਂਦੇ ਜਾਂਦੇ ਬਜ਼ੁਰਗ ਆ ਨਾ ਜਿਹੜੇ, ਚਲੋ ਨੌਜਵਾਨ ਤਾਂ ਲੰਘ ਜਾਂਦੇ ਆ ਕਿੱਦਾਂ ਨਾ ਕਿੱਦਾਂ, ਜਿਹੜੇ ਬਜ਼ੁਰਗ ਆ ਉਹ ਇੱਥੇ ਆ ਕੇ ਡਿੱਗ ਜਾਂਦੇ ਆ ਵਿਚਾਰੇ।
ਆਪਾਂ ਦੇਖਿਆ ਲੜਕੀਆਂ ਬੀਬੀਆਂ ਵੀ ਡਿੱਗ ਜਾਂਦੀਆਂ ਜਾਂ ਘਬਰਾ ਜਾਂਦੀਆਂ।
ਹਾਂਜੀ, ਬੀਬੀਆਂ ਵੀ ਡਿੱਗ ਜਾਂਦੀਆਂ ਹੈਗੀਆਂ ਤੇ ਬਜ਼ੁਰਗ ਜਿਹੜੇ ਆ ਉਹਨਾਂ ਕੋਲ ਡਿੱਗ ਜਾਂਦਾ ਭਾਜੀ, ਫਿਰ ਆ ਕੇ ਨੁਕਸਾਨ ਹੁੰਦਾ, ਸੱਟ ਫੇਟ ਲੱਗਦੀ ਉਹਨਾਂ ਦੇ।
ਹੂੰ
ਇਹ ਚੱਕਰਾਂ ਕਿ ਅਸੀਂ ਇਸੇ ਕਰਕੇ ਕਰ ਰਹੇ, ਗੱਡੀਆਂ ਤੇ ਲੰਘ ਜਾਂਦੇ ਆ ਟੋਏ ਦੇ ਵਿੱਚ ਦੀ, ਪਰ ਬਜ਼ੁਰਗਾਂ ਨੂੰ ਬਹੁਤ ਔਖਾ ਹੁੰਦਾ ਹੈ।
ਹੂੰ ਵੈਸੇ ਪ੍ਰਸ਼ਾਸਨ ਨੇ, ਵਿਧਾਇਕ ਸਾਹਿਬ ਨੇ ਕਹਿ ਦਿੱਤਾ ਕਿ ਬਹੁਤ ਜਲਦੀ ਇਹ ਸੜਕਾਂ ਬਣਨ ਜਾ ਰਹੀਆਂ ਹੈਗੀਆਂ।
ਹਾਂਜੀ ਸਰ, ਜਿੰਨੇ ਵੀ ਸਰਕਾਰ, ਪੰਜਾਬ ਸਰਕਾਰ ਨੇ ਸਾਨੂੰ ਹੁੰਗਾਰਾ ਦਿੱਤਾ ਕਿ ਜਲਦੀ ਜਲਦੀ ਬਰਸਾਤਾਂ ਤੋਂ ਬਾਅਦ ਅਸੀਂ ਇਹ ਰੋਡਾਂ ਦੀ ਮੁਰੰਮਤ ਕਰਾਵਾਂਗੇ ਜਾਂ ਵਧੀਆ ਤਰੀਕੇ ਨਾਲ ਰੋਡ ਤੁਹਾਨੂੰ ਬਣਾ ਕੇ ਦਿਆਂਗੇ।
ਹੂੰ ਠੀਕ ਹੈ, ਤਦ ਤੱਕ ਤੁਸੀਂ ਜਿਹੜਾ
ਜਦ ਤੱਕ ਜਿੰਨਾ ਕਿ ਸਾਡੇ ਕੋਲ ਹੋ ਸਕਦਾ ਅਸੀਂ ਉਹਨਾਂ ਕੇ ਆਪਣਾ ਸਹਿਯੋਗ ਕਰ ਰਹੇ ਹਾਂ।
ਹਾਂਜੀ।
ਭਾਈ ਵੇਖਦਾ ਗਿਆ ਜਾਣਾ ਕਿ ਪ੍ਰਸ਼ਾਸਨ ਵੀ ਸਾਨੂੰ ਪੂਰਾ ਹੰਗਾਰਾ ਮਿਲ ਰਿਹਾ ਪ੍ਰਸ਼ਾਸਨ ਵੱਲੋਂ।
ਹੂੰ
ਅੱਜ ਜਿੰਨੇ ਵੀ ਉਹਨਾਂ ਦੇ ਵਿਧਾਇਕ ਹੈਗੇ ਆ, ਜਿੰਨੇ ਵੀ ਉਹਨਾਂ ਦੇ ਸੰਪਰਕ 'ਚ ਅਸੀਂ ਰਹਿ ਰਹੇ ਹਾਂ, ਸਾਨੂੰ ਬਹੁਤ ਵਧੀਆ ਹੰਗਾਰਾ ਦੇ ਰਿਹਾ ਕਿ ਬਰਸਾਤਾਂ ਤੋਂ ਬਾਅਦ ਤੁਹਾਨੂੰ ਇਹ ਪ੍ਰਸ਼ਾਸਨ ਦਬਾਉਂਦਾ ਕਿ ਬਣਾ ਦਿੱਤਾ ਜਾਵੇਗਾ ਸੜਕ ਜਲਦੀ ਤੋਂ ਜਲਦੀ।
ਹੂੰ
ਸਾਡਾ ਹੀ ਫਰਜ਼ ਬਣਦਾ ਭਾਜੀ ਕਿ ਅਸੀਂ ਵੀ ਕੁਝ ਕਰੀਏ, ਸਾਰਾ ਸਰਕਾਰ ਤੇ ਨਹੀਂ ਸੁੱਟ ਦਈਏ, ਕਿ ਆਪ ਵੀ ਕੁਝ ਕਰੀਏ। ਨੌਜਵਾਨ ਜਿੰਨੇ ਵੀ ਇਕੱਠੇ ਹੋ ਕੇ ਅਸੀਂ ਆਪ ਵੀ ਕੁਝ ਉਪਰਾਲਾ ਕਰੀਏ। ਜੇ ਸਰਕਾਰ ਸਭ ਕੁਝ ਕਰੇ ਫਿਰ ਤਾਂ ਕੁਝ ਵੀ ਨਹੀਂ ਹੋ ਸਕਦਾ ਜੀ।
ਹੂੰ ਹੂੰ
ਸਰਕਾਰ ਵੀ ਨਹੀਂ ਸਭ ਕੁਝ ਕਰ ਸਕਦੀ, ਤੇ ਆਪਣੇ ਪੱਧਰ ਤੇ ਵੀ ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ, ਹਰੇਕ ਪਿੰਡ ਨੂੰ ਕਰਨਾ ਚਾਹੀਦਾ।
ਮੇਰਾ ਨਾਮ ਪਰਮਜੀਤ ਭਾਈ।
ਪਰਮਜੀਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਲੋਕਲ ਹੀ ਕੋਟਲਾ ਗੌਂਸਪੁਰ ਦੇ ਆਹੀ ਪਿੰਡ।
ਕੋਟਲਾ ਗੌਸਪੁਰ। ਅੱਛਾ ਜੀ, ਇਹ ਕੀ ਉਪਰਾਲਾ ਜਿਹੜਾ ਤੁਸੀਂ ਕਰ ਰਹੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਉਪਰਾਲਾ ਸਰ ਇੱਦਾਂ ਸਾਡਾ ਰੋਡ ਖਰਾਬ ਹੋ ਗਿਆ ਸੀ ਸਾਰਾ ਮੀਂਹ ਪੈਣ ਦੇ ਕਰਕੇ, ਤੁਹਾਨੂੰ ਪਤਾ ਹੀ ਆ ਕਾਫੀ ਟਾਈਮ ਤੋਂ ਮੀਂਹ ਬਾਰਿਸ਼ ਬਹੁਤ ਹੋ ਰਹੀ ਆ, ਉਹਦੇ ਕਰਕੇ ਰੋਡ ਸਾਰੇ ਖਰਾਬ ਹੋ ਗਏ।
ਹਾਂਜੀ ਹਾਂਜੀ।
ਇਹ ਰੋਡ ਸਾਡਾ ਜਿਹੜਾ ਨਾ ਤਿੰਨ ਚਾਰ ਪਿੰਡਾਂ ਨੂੰ ਲੱਗਦਾ ਆ, ਅੱਗੇ ਤਿੰਨ ਚਾਰ ਪਿੰਡ ਸਾਡੇ ਬੱਸੀ ਗੁਲਾਮ ਹੁਸੈਨ, ਥਥਲਾ, ਸ਼ੇਰਪੁਰ, ਇਹ ਮੇਨ ਰੋਡ ਉਹੀ ਲੱਗਦਾ ਉਹਨਾਂ ਨੂੰ।
ਹੂੰ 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 ਹੂੰ
ਪਾਣੀ ਦੇ ਕਰਕੇ ਸਾਰਾ ਰੋਡ ਖੱਡੇ ਪੈ ਗਏ ਸੀਗੇ, ਜਿਹਦੇ ਕਰਕੇ ਲੋਕਾਂ ਨੂੰ ਲੰਘਣ 'ਚ ਬਹੁਤ ਦਿੱਕਤ ਆ ਰਹੀ ਆ।
ਹੂੰ ਹੂੰ
ਇਸ ਕਰਕੇ ਅੱਜ ਸੰਡੇ ਸੀਗਾ, ਯੂਥ ਸਾਡਾ ਵਿਹਲਾ ਸੀਗਾ ਅਤੇ ਉਹਦੇ ਕਰਕੇ ਫਿਰ ਆਪਾਂ ਸਾਰੇ ਮੁੰਡੇ ਇਕੱਠੇ ਹੋਏ ਹਾਂ ਅਤੇ ਉਪਰਾਲਾ ਕਰ ਰਹੇ ਹਾਂ ਇਹਦਾ ਰੋਡ ਦਾ, ਅਤੇ ਉਹ ਕੰਕਰੀਟ ਚੱਕ ਕੇ ਲਿਆ ਕੇ ਅਤੇ ਇੱਥੇ ਮੈਨ ਪਾ ਕੇ ਮੈਂ ਤੋੜ ਕਰ ਐਨ ਬਰਾਬਰ ਕਰ ਰਹੇ ਹਾਂ, ਲੈਵਲ ਕਰ ਰਹੇ ਹਾਂ ਜੀ ਰੋਡ ਦਾ ਇਹਦਾ।
ਹੂੰ ਹੂੰ ਠੀਕ ਹੈ ਜੀ, ਯਾਨੀ ਇਹਨੂੰ ਤੁਸੀਂ ਪੱਥਰਾਂ ਨੂੰ ਪਾ ਕੇ ਇਹਨੂੰ ਬਰੀਕ ਵੀ ਕਰ ਦੇਣਾ ਹੈਗਾ ਤਾਂ ਕਿ ਲਾਂਘਾ ਜਿਹੜਾ ਸੌਖਾ ਹੋ ਜਾਏ।
ਹਾਂਜੀ ਹਾਂ, ਬਰੀਕ ਕਰ ਦੇਣਾ। ਹਾਂਜੀ, ਲਾਂਘਾ ਸੌਖਾ ਹੋ ਜਾਂਦਾ, ਕਿਉਂਕਿ ਜਦੋਂ ਮੀਂਹ ਪੈ ਜਾਂਦਾ ਤਾਂ ਸਾਡੇ ਬੀਬੀਆਂ ਭੈਣਾਂ ਨੂੰ ਬਹੁਤ ਮੁਸ਼ਕਿਲ ਹੁੰਦੀ ਲੰਘਣ ਨੂੰ।
ਠੀਕ ਹੈ ਜੀ।
ਬੰਦਾ ਤਾਂ ਚਲੋ ਲੰਘ ਹੀ ਜਾਂਦਾ ਕਿੱਦਾਂ ਨਾ ਕਿੱਦਾਂ, ਅਤੇ ਉਹਨਾਂ ਦੇ ਕਰਕੇ ਥੋੜ੍ਹਾ ਕਰ ਰਹੇ ਹਾਂ।
ਹੂੰ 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 ਹੂੰ
ਆਪਣਾ ਯੂਥ ਸਾਰਾ ਸਾਡੇ ਨਾਲ ਆ, ਇਹ ਮੁੰਡੇ ਆਪਣੇ ਸਾਰੇ ਕੋਟਲਾ ਗੌਂਸਪੁਰ ਦੇ।
ਹੂੰ ਹੂੰ ਤੇ ਪਿੰਡ ਵਾਸੀਆਂ ਵੱਲੋਂ ਕਿੰਨਾ ਕੁ ਹੁੰਗਾਰਾ ਮਿਲਦਾ?
ਹਾਂਜੀ। ਪਿੰਡ ਵਾਸੀਆਂ ਵੱਲੋਂ ਸਾਡਾ ਪੂਰਾ ਸਹਿਯੋਗ ਆ ਜੀ। ਉਹ ਤਾਂ ਕਹਿੰਦੇ ਜੇ ਕਿਸੇ ਦੀ ਚੀਜ਼ ਦੀ ਲੋੜ ਆ ਦੱਸੋ, ਅਗਲੇ ਚਾਹ ਪਾਣੀ ਟਾਈਮ ਨਾਲ ਪਹੁੰਚਾ ਕੇ ਜਾਂਦੇ ਆ ਸਾਨੂੰ, ਮਤਲਬ ਪੁੱਛਦੇ ਆ ਹੈਲਪ, ਜੇ ਕੋਈ ਕਹਿੰਦੇ ਉੱਦਾਂ ਫਾਈਨੈਂਸ਼ੀਅਲ ਹੈਲਪ ਵੀ ਕਰਦੇ ਆ ਸਾਡੀ ਸਾਰੀ, ਜੇ ਕਿਸੇ ਚੀਜ਼ 'ਤੇ ਲਾਉਣੀ ਪਵੇ ਤਾਂ ਸਾਨੂੰ ਲਾ ਸਕਦੇ ਆਪਾਂ।
ਹੂੰ ਠੀਕ ਹੈ ਜੀ, ਠੀਕ ਹੈ ਜੀ। ਜਿੱਦਾਂ ਅੱਜ ਹੁਣ ਤੁਸੀਂ ਗੱਡੀ ਲਿਆਏ ਹੋ ਜਾਂ ਕੋਈ ਲੇਬਰ ਦੀ ਲੋੜ ਪੈਂਦੀ ਆ ਤਾਂ ਪਿੰਡ ਵਾਲੇ ਸਾਥ ਦੇ ਰਹੇ ਆ।
ਹਾਂਜੀ, ਗੱਡੀ ਤੇਲ, ਹਾਂਜੀ, ਹਾਂ, ਹਾਂਜੀ, ਸਾਰਾ ਕੁਛ ਸਾਥ ਦੇ ਰਹੇ ਪੂਰਾ।
ਤੁਹਾਡੀ ਕੋਈ ਸੁਸਾਇਟੀ ਵੀ ਹੈਗੀ ਹੈ ਜੀ?
ਹਾਂਜੀ, ਸਾਡੀ ਸੁਸਾਇਟੀ ਹੈਗੀ ਜੀ ਬਾਬਾ ਦੀਪ ਸਿੰਘ ਵੈਲਫੇਅਰ ਵਾਲੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕੀ ਮੰਗ ਅਪੀਲ ਕੀ ਕਰਦੇ ਹੋ ਆਸ ਕੇ?
ਸਰਕਾਰ ਨੂੰ ਇਹ ਅਪੀਲ ਕਰ ਰਹੇ ਹਾਂ ਜੀ ਜਲਦੀ ਤੋਂ ਜਲਦੀ ਮਤਲਬ ਸਾਡਾ ਰੋਡ ਬਣਾਇਆ ਜਾਵੇ, ਕਿਉਂਕਿ ਦੋ ਤਿੰਨ ਪਿੰਡ ਮਤਲਬ ਬਹੁਤ ਲਾਂਘਾ ਸਾਰਾ ਮੇਨ ਇਹ ਹੈ ਜੀ ਸਾਡਾ।
ਹੂੰ ਠੀਕ ਹੈ ਜੀ। ਇਹ ਤਾਂ ਪਤਾ ਲੱਗਿਆ ਕਿ ਤੁਸੀਂ ਤੁਹਾਡੇ ਪਿੰਡ ਦੇ ਨੌਜਵਾਨ ਇੱਕ ਦੋ ਵਾਰੀ ਮਿਲ ਕੇ ਵੀ ਆਏ ਵਿਧਾਇਕ ਸਾਹਿਬ ਨੂੰ, ਉਹਨਾਂ ਨੇ ਭਰੋਸਾ ਦਿੱਤਾ।
ਹਾਂਜੀ, ਤਾਂ ਕਰਕੇ। ਹਾਂਜੀ, ਮਿਲ ਕੇ ਤਾਂ ਮੈਂ ਭਰੋਸਾ ਦਿੱਤਾ, ਕਹਿ ਦਿੰਦੇ ਸੀ ਕਿ ਬਣਾ ਕੇ ਦੇਵਾਂਗੇ। ਬਾਕੀ ਉਮੀਦ ਕਰਦੇ ਹਾਂ ਅਸੀਂ ਕਿ ਜਲਦੀ ਜਲਦੀ ਸਾਡਾ ਰੋਡ ਬਣਾ ਦਿੱਤਾ ਜਾਵੇ ਜੀ।
ਠੀਕ ਹੈ ਜੀ।
ਹਾਂਜੀ, thank you. Kumar ji.